ਨਗਰ ਨਿਗਮ ਪਠਾਨਕੋਟ ਵੱਲੋਂ ਹਾਊਸ ਦੀ ਮੀਟਿੰਗ ਮੇਅਰ ਪੰਨਾ ਲਾਲ ਭਾਟੀਆ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਐਮਐਲਏ ਅਸ਼ਵਨੀ ਸ਼ਰਮਾ ਦੇ ਨਾਲ-ਨਾਲ ਸਾਰੇ ਕਾਰਪੋਰੇਟਰਸ ਵੀ ਸ਼ਾਮਿਲ ਹੋਏ। ਮੀਟਿੰਗ ਦਾ ਉਦੇਸ਼ ਸ਼ਹਿਰੀ ਵਿਕਾਸ ਤੇ ਚਰਚਾ ਕਰਨਾ ਸੀ, ਜਿਸ ਵਾਸਤੇ ਸਭ ਨੇ ਆਪਣੇ ਵੱਲੋਂ ਹਰੀ ਝੰਡੀ ਦਿੱਤੀ, ਸਹਿਮਤੀ ਜਤਾਈ ਤੇ 4.5 ਕਰੋੜ ਰੁਪਏ ਦਾ ਮਤਾ ਪਾਸ ਹੋਇਆ। ਇਸ ਮੌਕੇ ਤੇ ਪਹੁੰਚੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਇਹ ਸਭ ਤੋਂ ਵੱਡੀ ਦੀ ਖੁਸ਼ੀ ਹੈ ਕਿ ਸਭ ਨੇ ਮਿਲ ਕੇ ਸ਼ਹਿਰ ਦੇ ਵਿਕਾਸ ਦੀ ਗੱਲ ਸੋਚੀ ਹੈ ਤੇ ਸਭ ਨੇ ਹੀ ਆਪਣੀ ਆਪਣੀ ਸਹਿਮਤੀ ਦੇ ਕੇ ਇਸ ਮਤੇ ਨੂੰ ਪਾਸ ਕੀਤਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼ਹਿਰ ਵਿੱਚ ਇੱਕ ਹੋਰ ਸਮੱਸਿਆ ਹੈ, ਜਿਸ ਉੱਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਅਨਅਧਿਕਾਰਿਕ ਰੂਪ ਵਿੱਚ ਇਸ ਸ਼ਹਿਰ ਵਿੱਚ ਰਹਿ ਰਹੇ ਨੇ, ਉਹਨਾਂ ਵਿੱਚ ਜਾਂਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਲੋਕਾਂ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਵੀ ਹੋ ਸਕਦੇ ਨੇ, ਜਿਨ੍ਹਾਂ ਵੱਲੋਂ ਸ਼ਹਿਰ ਦੀ ਸੁਰੱਖਿਆ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਠੇਸ ਪਹੁੰਚਾਈ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਇਹ ਗੱਲ ਬਹੁਤ ਜ਼ਰੂਰੀ ਹੈ ਤੇ ਇਸ ਦੇ ਪ੍ਰਤੀ ਉਹ ਪੂਰੀ ਤਰ੍ਹਾਂ ਗੰਭੀਰ ਹਨ। ਦੂਜੇ ਪਾਸੇ ਮੇਅਰ ਪੰਨਾ ਲਾਲ ਭਾਟੀਆ ਨੇ ਕਿਹਾ ਕਿ ਸਾਰੇ ਕਾਰਪੋਰੇਟਰਸ ਨੇ ਇੱਕ ਸਹਿਮਤ ਹੋ ਕੇ ਇਸ ਮਤੇ ਨੂੰ ਪਾਸ ਕੀਤਾ ਹੈ ਤੇ ਉਹਨਾਂ ਨੇ ਵੀ ਬਿਨਾਂ ਕਿਸੇ ਪਾਰਟੀ ਤੋਂ ਹਰ ਇੱਕ ਨੂੰ 30-30, 35-35 ਲੱਖ ਰੁਪਏ ਦਾ ਫੰਡ ਜਿਹੜਾ ਹੈ ਉਹ ਮੁਹੱਈਆ ਕਰਵਾਇਆ, ਤਾਂ ਕਿ ਪੂਰੇ ਸ਼ਹਿਰ ਦਾ ਵਿਕਾਸ ਹੋ ਸਕੇ, ਲੋਕਾਂ ਨੂੰ ਮੌਲਿਕ ਸੁਵਿਧਾਵਾਂ ਮਿਲ ਸਕਣ ਤੇ ਲੋਕਾਂ ਦਾ ਜੀਵਨ ਸੁਖੱਲਾ ਹੋ ਸਕੇ। ਉਹਨਾਂ ਨੇ ਕਿਹਾ ਕਿ ਸਾਡਾ ਉਦੇਸ਼ ਲੋਕਾਂ ਦੀ ਸੇਵਾ ਕਰਨਾ ਹੈ ਤੇ ਸੇਵਾ ਪਾਰਟੀ ਤੋਂ ਬਿਨਾਂ ਉੱਠੇ ਨਹੀਂ ਹੋ ਸਕਦੀ।
ਐਸਾ ਹੈ ਕਿ ਗਰਮ ਗਰਮ ਚਰਚਾ ਹੋਈ ਹੈ। ਪਹਿਲੀ ਗੱਲ ਤੇ ਹੈ ਕਿ ਮੀਟਿੰਗ ਦਾ ਪ੍ਰੋਸੈਸ ਜਿਹੜਾ ਉਹ ਚੱਲਿਆ ਰਹਿਣਾ ਚਾਹੀਦਾ। ਲਗਭਗ 8 ਮਹੀਨੇ ਬਾਅਦ ਆਪਾਂ ਬੈਠ ਰਹੇ ਹਾਂ। ਸ਼ਹਿਰ ਐਡਾ ਵੱਡਾ ਹੈ। ਇਹੀ ਗੱਲ ਮੇਅਰ ਸਾਹਿਬ ਨੂੰ ਕਹੀ ਹੈ, ਇਹੀ ਗੱਲ ਅਫਸਰਾਂ ਨੂੰ ਕਹੀ ਹੈ ਕਿ ਬਈ ਜੇਕਰ ਐਮਸੀ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਉਹਨਾਂ ਦੀ ਜਵਾਬਦੇਹੀ ਹੈ। ਅੱਛਾ, ਉਹਨਾਂ ਨੂੰ ਵੀ ਜੇਕਰ ਉਹਨਾਂ ਦੇ ਕੰਮ ਨਹੀਂ ਹੋਣਗੇ, ਲੋਕੀ ਉਹਨਾਂ ਨੂੰ ਪੁੱਛਣਗੇ ਤੇ ਉਹਦਾ ਹਿੱਸਾ ਮੈਨੂੰ ਵੀ ਮਿਲਦਾ। ਅਗਰ ਕਿਤੇ ਕੰਮ ਨਹੀਂ ਹੋ ਰਿਹਾ, ਕੋਈ ਇਹ ਨਹੀਂ ਕਹਿੰਦਾ ਕਿ ਕੌਣ ਨਹੀਂ ਹੋਣ ਦੇ ਰਿਹਾ। ਜਵਾਬਦੇਹੀ ਇਹ ਬਣਦੀ ਹੈਗੀ ਹੈ ਕਿ ਕੰਮ ਨਹੀਂ ਹੋ ਰਿਹਾ ਤੇ ਐਮਸੀ ਨੂੰ ਵੀ ਗਾਲਾਂ ਪੈਂਦੀਆਂ, ਪੰਜਾਬੀ ਦੇ ਅੰਦਰ ਸੁਣ ਲਓ, ਤੇ ਉਹਦਾ ਹਿੱਸਾ ਮੇਰੇ ਤੱਕ ਵੀ ਆਉਂਦਾ। ਉਹਨਾਂ ਨੂੰ ਕਿਹਾ ਕਿ ਆ ਕੇ ਚਰਚਾ ਕਰਿਆ ਕਰੋ। ਸਾਨੂੰ ਵੀ ਪਤਾ ਕਿ ਨਿਕੰਮੀ ਸਰਕਾਰ ਆ, ਉੱਪਰ ਪੈਸਾ ਕੋਈ ਭੇਜ ਨਹੀਂ ਰਹੀ। ਅਗਰ ਇਹ ਅੰਮ੍ਰਿਤ ਯੋਜਨਾ 'ਚ ਜਦੋਂ ਅਸੀਂ 12 'ਚ ਐਮਐਲਏ ਸੀ, ਇਹਨੂੰ ਨਾ ਲਿਆਇਆ ਹੁੰਦਾ ਤੇ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆ ਜਾਂ ਸਵੱਛਤਾ ਅਭਿਆਨ ਦੇ ਪੈਸੇ ਆ, ਉਹ ਵੀ ਨਹੀਂ ਸੀ ਆਣੇ। ਉਹਦੇ ਨਾਲ ਇਹ ਚੱਲ ਰਿਹਾ ਸਾਰਾ ਮਾਮਲਾ। ਲੇਕਿਨ ਗਰਮਾ ਗਰਮਾ ਚਰਚਾ ਤੋਂ ਬਾਅਦ ਕੁਝ ਮਹੱਤਵਪੂਰਨ ਨਿਰਣੇ ਹੋਏ ਹੈ। ਇੱਕ ਤੇ ਸ਼ਹਿਰ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ। ਇਹ ਬੜਾ ਸੰਵੇਦਨਸ਼ੀਲ ਸ਼ਹਿਰ ਹੈ। ਇੱਥੇ ਮਿਲਟਰੀ ਆਲੇ ਦੁਆਲੇ ਸਾਰੇ ਪਾਸੇ, ਲੇਕਿਨ ਤੁਸੀਂ ਸ਼ਾਮ ਨੂੰ ਦੇਖਦੇ ਹੋ ਕਿ ਰੇਹੜੀਆਂ ਹੀ ਰੇਹੜੀਆਂ ਲੱਗੀਆਂ ਹੁੰਦੀਆਂ। ਇੱਕ ਇਹ ਮਤਾ ਪਾਸ ਕੀਤਾ ਹੈ ਕਿ 22 ਤੋਂ ਬਾਅਦ ਜਿਹੜੇ ਲੋਕ ਆਏ ਆ, 22 ਮਤਲਬ 22 ਜਨਵਰੀ 2022 ਤੋਂ ਜਿਹੜੇ ਰੇਹੜੀਆਂ ਦੀ ਤਾਦਾਦ ਜਿਸ ਤਰੀਕੇ ਨਾਲ ਵਧੀ ਹੈ, ਉਹ ਸਾਰੇ ਹੀ ਲਾਇਸੈਂਸ 22 ਤੋਂ ਬਾਅਦ ਜਿਹੜੇ ਬਣੇ ਆ, ਉਹਨਾਂ ਨੂੰ ਰੱਦ ਕੀਤਾ ਜਾਏ ਔਰ ਉਹਦੀ ਘੋਖ ਕੀਤੀ ਜਾਏ। ਔਰ ਇੱਕ ਨੋਟਿਸ, ਜੇ ਕਿਸੇ ਦੀ ਵੈਰੀਫਿਕੇਸ਼ਨ ਐਮਸੀ ਵੀ ਐਵੇਂ ਧੱਕੇ ਨਾਲ ਸਾਈਨ ਕਰੀ ਜਾ ਰਹੇ ਨੇ, ਉਹਨਾਂ ਦੇ ਅੱਗੇ ਵੀ ਪ੍ਰਾਰਥਨਾ ਕੀਤੀ ਹੈ ਕਿ ਸਾਈਨ ਕਰਨ ਤੋਂ ਬਾਅਦ ਉਹਨੂੰ ਬੰਦੇ ਨੂੰ ਪੁੱਛੋ, ਤੇਰੇ ਪਿਛੋਕੜ ਤੋਂ ਪੁਲਿਸ ਵੈਰੀਫਿਕੇਸ਼ਨ ਲੈ ਕੇ ਆ, ਫਿਰ ਤੇਰੇ ਸਾਈਨ ਕਰਨਗੇ। ਕਿਉਂਕਿ ਇਹ ਰੋਹਿੰਗੀਆ ਔਰ ਬੰਗਲਾਦੇਸ਼ੀ ਬਹੁਤ ਸਾਰੇ ਪਠਾਨਕੋਟ ਆ ਗਏ ਨੇ, ਜਿਹੜੇ ਪਠਾਨਕੋਟ ਦੀ ਸੁਰੱਖਿਆ ਲਈ ਖਤਰਾ ਨੇ। ਮੈਨੂੰ ਦੱਸੋ ਕਿ ਇੱਥੇ ਕੋਈ ਇੰਡਸਟਰੀ ਹੈ? ਇੱਥੇ ਰੋਜ਼ਗਾਰ ਦੇ ਕੋਈ ਸਾਧਨ ਹੈ ਕਿ ਜਿਹੜਾ ਬੰਦਾ ਇੰਨੀ ਦੂਰੋਂ ਤੁਰ ਕੇ ਆਏਗਾ? ਜੇ ਕਿਸੇ ਨੇ ਰੇਹੜੀ ਲਾਣੀ ਹੈ, ਉੱਥੇ ਹੀ ਲਾ ਲੇ। ਔਰ ਪੂਰੇ ਹਾਊਸ ਨੇ, ਮੈਂ ਧੰਨਵਾਦੀ ਹਾਂ ਇਹ ਸਾਰੇ ਹਾਊਸ ਦਾ, 50 ਦੇ 50 ਐਮਸੀਆਂ ਨੇ ਇਸ ਗੱਲ ਦਾ ਕੋਈ ਪਾਰਟੀ ਦਾ ਧਿਆਨ ਨਹੀਂ ਹੈ, ਸ਼ਹਿਰ ਦੀ ਬਿਹਤਰੀ ਲਈ 50 ਦੇ 50 ਐਮਸੀਆਂ ਨੇ ਸਰਬਸੰਮਤੀ ਨਾਲ ਇਹ ਮਤਾ ਪਾਇਆ ਕਿ ਇਹ ਲਾਇਸੈਂਸ ਰੱਦ ਕੀਤੇ ਜਾਣੇ ਚਾਹੀਦੇ ਆ ਔਰ ਇਹਦੀ ਘੋਖ ਹੋਣੀ ਚਾਹੀਦੀ ਹੈ।
ਸੀਵਰੇਜ ਤੇ ਸਰ, ਪੀਣ ਵਾਲੇ ਪਾਣੀ ਨੂੰ ਲੈ ਕੇ?
ਉਹਦੇ ਤੇ ਵੀ ਚਰਚਾ ਹੋਈ ਹੈ। ਕੁਝ ਇਹਨਾਂ ਨੇ ਹੁਣ ਐਸਾ ਹੈ, ਹੁਣ ਟੈਂਡਰ ਵੀ ਇਹਨਾਂ ਦੇ ਲੱਗੇ ਨੇ ਔਰ ਕੁਝ ਕੰਪਲੇਨਸ ਵੀ ਆਈਆਂ ਡਿਪਾਰਟਮੈਂਟ ਦੇ ਮੁਲਾਜ਼ਮਾਂ ਦੀਆਂ, ਉਹਨਾਂ ਨੂੰ ਵੀ ਸਖਤੀ ਨਾਲ ਨਜਿੱਠਣ ਦਾ ਹੈਗਾ।
ਇੰਪਰੂਵਮੈਂਟ ਦੇਖਣੀ ਹੈ।
ਔਰ ਮੁਲਾਜ਼ਮਾਂ ਨੂੰ ਇਹ ਵੀ ਕਿਹਾ ਗਿਆ ਕਿ ਐਮਸੀਆਂ ਦਾ ਵਾਰਡ ਦੇ ਅੰਦਰ ਕੋਈ ਕੰਮ ਹੁੰਦਾ ਤਾਂ ਉਹਨਾਂ ਨੂੰ ਜਾਣਕਾਰੀ ਦਿਓ। ਖੁੱਲੇ ਮਨ ਨਾਲ ਚਰਚਾ ਹੋਈ ਹੈ। ਔਰ ਇੱਕ ਜਿਹੜਾ ਮੇਅਰ ਸਾਹਿਬ, ਇੱਕ ਜਿਹੜਾ ਮੁਲਾਜ਼ਮ ਸੀ, ਇੱਧਰ ਆ ਜਾਓ, ਆਈ ਕਿਹੜਾ, ਜਿਹੜਾ ਇੱਕ ਮੁਲਾਜ਼ਮ ਸੀ, ਉਹਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਸੀ, ਉਹਦੇ ਖਿਲਾਫ ਵੀ ਮਤਾ ਪਾਸ ਕੀਤਾ।
ਨਵਦੀਪ ਬੇਦੀ ਦੇ ਖਿਲਾਫ।
ਉਹਦੇ, ਹਾਂ, ਮੈਨੂੰ ਨਾਂ ਯਾਦ, ਇੱਕ ਰੇਹੜੀਆਂ ਵਾਲਾ ਪਾਇਆ 22 ਤੋਂ ਜਿਹੜੇ ਲਾਇਸੈਂਸ ਹੈ।
ਕਰਨ ਲੱਗੇ ਆ ਜੇ ਉਹ ਕੋਈ ਗਲਤ ਕੰਮ ਕਰਦਾ।
ਸਰ, ਇੱਕ EMPLOYEE ਦੇ ਉੱਪਰ ਹਮਲਾ ਵੀ ਹੋਇਆ ਸੀ, ਉਸ ਦੇ ਉੱਤੇ ਕੀ ਐਕਸ਼ਨ ਲਿੱਤਾ ਜਾਏਗਾ?
ਐਸਾ ਕੋਈ ਮੈਟਰ ਨਹੀਂ ਹੈਗਾ, ਉਹਨਾਂ ਦਾ ਆਪਸ 'ਚ ਮੇਰਾ ਸਮਝੌਤਾ ਹੋਇਆ।
ਮੇਰੇ ਧਿਆਨ 'ਚ ਨਹੀਂ।
ਹਾਂਜੀ।
ਇਸ ਕਰਕੇ ਖੁੱਲੇ ਮਨ ਨਾਲ ਚਰਚਾ ਹੋਈ ਹੈ ਸ਼ਹਿਰ ਦੀ ਬਿਹਤਰੀ ਲਈ। ਔਰ ਮੈਂ ਖੁਸ਼ ਹਾਂ, 50 ਦੇ 50 ਐਮਸੀਆਂ ਨੇ ਪਠਾਨਕੋਟ ਦੇ ਅੰਦਰ ਜਿਹੜੀਆਂ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਰੇਹੜੀਆਂ ਜਿਸ ਤਰੀਕੇ ਨਾਲ ਲੱਗ ਰਹੀਆਂ, ਉਹਦੇ ਉੱਤੇ ਇੱਕ ਮਤ ਦੇ ਨਾਲ ਮਤਾ ਪਾਸ ਕੀਤਾ ਔਰ ਸਾਰੇ ਹੀ ਸਹਿਮਤ ਸੀ, ਕੋਈ ਪਾਰਟੀ ਬਾਜ਼ੀ ਨਹੀਂ।
ਦੇ ਲਗਭਗ 30-30, 40-40 ਲੱਖ।
ਮਤਲਬ ਸ਼ਹਿਰ
ਮੈਂ ਸਮਝਣਾ ਤੁਹਾਡੇ ਸਿਰਫ ਸੋਚ 'ਚ ਥੋੜਾ ਜਿਹਾ ਫਰਕ ਆ। ਹਾਊਸ ਦੀ ਕੋਈ ਮੀਟਿੰਗ ਗਰਮਾ ਗਰਮੀ ਨਾਲ ਨਹੀਂ ਸ਼ੁਰੂ ਹੋਈ। ਤੁਹਾਨੂੰ ਗੁੱਸਾ ਜ਼ਰੂਰ ਆ ਕਿਉਂਕਿ ਤੁਹਾਨੂੰ ਅਸੀਂ ਹਾਊਸ ਦੀ ਮੀਟਿੰਗ 'ਚੋਂ ਬਾਹਰ ਰੱਖਿਆ। ਉਹ ਤੁਹਾਡਾ ਗੁੱਸਾ ਬੋਲਦਾ, ਉਹ ਤੁਹਾਡਾ ਉਹ ਗੁੱਸਾ ਬੋਲਦਾ, ਪਰ ਹਾਊਸ ਦੀ ਜਿਹੜੀ ਮੀਟਿੰਗ ਆ, ਇੱਕ ਵੀ ਕਾਉਂਸਲਰ ਕਵੇ, ਸਿਵਾਏ ਇੱਕੋ ਹੀ ਬੰਦਾ, ਉਹ ਕਿਉਂਕਿ ਉਹ ਹਰ ਮੀਟਿੰਗ 'ਚ, ਕਿਉਂਕਿ ਉਹ ਘਰੋਂ ਸੋਚ ਕੇ ਆਂਦਾ ਵੀ ਮੈਂ ਖਿਲਾਫ ਹੀ ਬੋਲਣਾ, ਤੇ ਉਹ ਮੈਨੂੰ ਵੀ ਲੱਗਦਾ ਕਿਸੇ ਵੇਲੇ ਕੋਈ ਥੋੜੀ ਹੋ ਸਕਦਾ ਉਹਦੀਆਂ ਕੋਈ ਪਰੇਸ਼ਾਨੀਆਂ ਹੋਣ ਤੇ ਉਹ ਖਿਲਾਫ ਬੋਲ ਕੇ ਚੱਲ ਜਾਂਦਾ। ਬਾਕੀ ਤੁਸੀਂ ਦੇਖਿਆ ਵੀ ਅਸੀਂ ਐਮਐਲਏ ਸਾਹਿਬ ਨਾਲ ਔਰ ਬੀਜੇਪੀ ਦੇ, ਆਪ ਦੇ, ਕਾਂਗਰਸ ਦੇ ਸਾਰੇ ਕੌਂਸਲਰਾਂ ਨਾਲ ਲਗਭਗ, ਤੁਸੀਂ ਆ ਦੇਖੋ, ਟਾਈਮ ਹੋ ਗਿਆ ਜੇ 5:30, ਇਹ 4:30, 4:30, ਲਗਭਗ ਪੂਰਾ 1.5 ਘੰਟਾ ਅਸੀਂ ਬਕਾਇਦਾ ਮਿਹਨਤ ਮੁਸ਼ੱਕਤ ਕਰਤੀ ਆ। ਹਰ ਇੱਕ ਦੀ ਗੱਲ ਸੁਣੀ ਗਈ ਆ, ਹਰ ਇੱਕ ਕੌਂਸਲਰ ਨੂੰ ਮੌਕਾ ਦਿੰਦੇ ਆ, ਹਰ ਕੌਂਸਲਰ ਦੀ ਗੱਲ ਸੁਣਦੇ ਆ, ਜੋ ਉਹਦੀਆਂ ਸਮੱਸਿਆ ਉਹਨੂੰ ਦੂਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ।
ਸਰ, ਜਿਹੜੇ
ਉਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਰੋਹਿਤ ਸਿਆਲ ਦੇ ਵਾਰਡ ਦੀ ਸਾਨੂੰ ਆਲਰੇਡੀ ਕੰਪਲੇਂਟ ਆਈ ਆ ਉਹਦੇ ਵਾਰਡ ਦੇ ਵਿੱਚ, ਕਿਉਂਕਿ 15 ਲੱਖ ਦਾ ਕੰਮ ਉਹਨੇ ਪਾਸ ਹੋਏ ਦਾ ਉਹਦੇ ਵਾਰਡ ਦਾ, ਅੱਜ ਕਿੰਨੇ ਮਹੀਨੇ ਹੋ ਗਏ ਉਹਦੇ ਵਾਰਡ ਦੇ ਵਿੱਚ ਉਹ ਕੰਮ ਹੀ ਨਹੀਂ ਕਰਾ ਰਿਹਾ। ਇਹ ਆਮ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਸਾਨੂੰ ਕੰਪਲੇਂਟ ਆਈ ਆ ਉੱਥੋਂ ਦੇ ਲੋਕਾਂ ਦੀ, ਔਰ ਇਹਦੀ ਬਕਾਇਦਾ ਅਸੀਂ ਤੌਰ ਤੇ ਇਨਕੁਆਇਰੀ ਕਰਾਂਗੇ ਜਿਹੜੀ ਉਹਦੇ ਵਾਰਡ ਦੇ ਵਿੱਚ 15 ਲੱਖ ਦਾ ਕੰਮ ਹੈ। ਮੈਨੂੰ ਇਹ ਸਮਝ ਆਇਆ ਵੀ ਉੱਥੇ ਲੱਖ ਲੱਖ ਰੁਪਏ ਦਾ ਕੰਮ ਵੀ ਨਹੀਂ ਹੋਇਆ, ਕਿਉਂਕਿ ਵਾਰਡ ਦੇ ਲੋਕ ਕਹਿੰਦੇ ਆ ਵੀ ਸਾਡੇ ਏਰੀਆ 'ਚ 15 ਲੱਖ ਦਾ ਕੋਈ ਕੰਮ ਨਹੀਂ ਹੋਇਆ। ਅਸੀਂ ਉਹਦੀ ਵੀ ਇਨਕੁਆਇਰੀ ਮਾਰਕ ਕੀਤੀ ਆ ਤੇ ਉਹਦੀ ਵੀ ਚੈਕਿੰਗ ਕਰਾਂਗੇ, ਕਿਉਂਕਿ ਸਾਡਾ ਪਹਿਲਾ ਟੀਚਾ ਪਠਾਨਕੋਟ 'ਚ ਜਿਹੜੀ ਆ ਕਾਰਪੋਰੇਸ਼ਨ ਦੇ ਤੌਰ ਤੇ ਜਿੰਨੀ ਵੀ ਕਰਪਸ਼ਨ ਦਾ ਲੋਕਾਂ ਦੇ ਦੁਆਰਾ ਇਲਜ਼ਾਮ ਲਾਇਆ ਜਾਂਦਾ, ਉਹਨੂੰ ਸਾਫ਼ ਕਰਨਾ। ਸਾਡੀ ਪੂਰੀ ਕੋਸ਼ਿਸ਼ ਹੋਏਗੀ ਵੀ ਕਾਰਪੋਰੇਸ਼ਨ ਪਠਾਨਕੋਟ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਇਹਦਾ ਜਿਹੜਾ ਕਰਪਸ਼ਨ ਦਾ ਇਲਜ਼ਾਮ ਆ, ਉਹ ਨਹੀਂ ਲੱਗੇ।
ਸੁਪਰ ਸ਼ੱਕਰ ਮਸ਼ੀਨ ਦਾ ਕੀ
ਮਸ਼ੀਨ ਦੇ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸੁਪਰ ਸ਼ੱਕਰ ਮਸ਼ੀਨ ਦੇ ਕੁਝ ਕੁਝ ਵਾਰਡਾਂ ਦੇ ਵਿੱਚ ਹਲੇ ਕੰਮ ਹੋਇਆ। ਜਿਹੜੇ ਵਾਰਡਾਂ ਦੇ ਵਿੱਚ ਕੰਮ ਆਇਆ, ਉੱਥੋਂ ਦੇ ਕੌਂਸਲਰ ਕੋਲੋਂ ਲਿਖ ਕੇ ਲਿਆ ਗਿਆ ਔਰ ਹਲੇ ਤੱਕ 85 ਲੱਖ ਦੇ ਉਹ ਟੈਂਡਰ ਹੈਗੇ ਆ, ਹਲੇ ਤੱਕ ਉਹਨਾਂ ਨੂੰ ਕੋਈ ਪੇਮੈਂਟ ਨਹੀਂ ਕੀਤੀ ਗਈ। ਔਰ ਉਮੀਦ ਆ ਜਿਹੜੇ ਕੌਂਸਲਰਾਂ ਨੇ ਲਿਖ ਕੇ ਦਿੱਤਾ, ਉਹਨਾਂ ਦੀ ਸੈਟੀਸਫੈਕਸ਼ਨ ਹੋਏਗੀ ਤੇ ਉਹਦੀ ਪੇਮੈਂਟ ਕੀਤੀ ਜਾਏਗੀ, ਨਹੀਂ ਤਾਂ ਨਹੀਂ ਕੀਤੀ ਜਾਏਗੀ।
ਸਰ, ਅੱਜ ਕਿੰਨੇ
ਹਲੇ ਲੱਖ ਦੇ ਨਹੀਂ ਜੀ, ਅੱਜ 4.5 ਕਰੋੜ ਰੁਪਏ ਦੇ ਕੰਮ ਜਿਹੜੇ ਆ ਪਾਸ ਕੀਤੇ ਗਏ ਆ ਤੇ ਇਹਦੇ ਤੋਂ ਇਲਾਵਾ ਵੀ ਜਿਹੜੇ ਹੋਰ ਵੀ ਕੰਮ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਵੀ ਅਸੀਂ ਲੋਕਾਂ ਵਾਸਤੇ, ਲੋਕਾਂ ਦੀ ਬਿਹਤਰੀ ਵਾਸਤੇ ਜਿਸ ਤੇ ਜ਼ਰੂਰਤ ਹੋਏਗੀ, ਉਹਨੂੰ ਪਾਸ ਕੀਤਾ ਜਾਏਗਾ।
ਜੇਈ ਦੀ ਵੀ ਕੰਪਲੇਂਟ ਸੀਗੀ ਉਹਦੇ ਤੇ?
ਇੱਕ ਜੇਈ ਦੀ ਕੰਪਲੇਂਟ ਬਾਰ-ਬਾਰ ਆਂਦੀ ਆ, ਇੱਕ ਆਪਣਾ ਸੁਸਾਇਟੀ ਦੀ ਕੰਪਲੇਂਟ ਬਾਰ-ਬਾਰ ਆਂਦੀ ਆ, ਇੱਕ ਕੋਈ ਨੱਕੀ ਨਾਂ ਦੇ ਉੱਤੇ ਨੱਕੀ ਸੁਸਾਇਟੀ ਹੈਗੀ ਆ, ਉਹਦੇ ਖਿਲਾਫ ਵੀ ਲੀਗਲ ਐਕਸ਼ਨ ਜੋ ਬਣਦਾ ਲਿਆ ਜਾਏਗਾ, ਕਿਉਂਕਿ ਉਹਨਾਂ ਦੇ ਵਿੱਚ ਕੁਝ ਇੱਕ ਸਾਡਾ ਕਾਰਪੋਰੇਸ਼ਨ ਦਾ ਮੁਲਾਜ਼ਮ ਹੈ, ਠੇਕੇਦਾਰ ਬਣਿਆ, ਤੇ ਇੱਕ ਜਿਹੜਾ ਕੋਈ ਠੇਕੇਦਾਰ ਹੈ, ਭੁਪਿੰਦਰ ਉਹਦਾ ਨਾਮ ਹੈ। ਸਾਡੇ ਲਗਭਗ ਸਾਰੇ ਕੌਂਸਲਰਾਂ ਨੇ, ਚਾਹੇ ਉਹ ਬੀਜੇਪੀ ਦੇ ਆ, ਚਾਹੇ ਉਹ ਕਾਂਗਰਸ ਦੇ ਆ, ਉਹਨਾਂ ਨੇ ਉਹਦੇ ਖਿਲਾਫ ਪੁਰਜ਼ੋਰ ਸ਼ਿਕਾਇਤ ਕੀਤੀ ਆ। ਔਰ ਸਾਡੇ ਉਹਦੇ ਵਿੱਚ ਉਹਨਾਂ ਨੇ ਕੌਂਸਲਰਾਂ ਨੇ ਇਹ ਵੀ ਇਲਜ਼ਾਮ ਲਾਇਆ ਵੀ ਨਵਦੀਪ ਬੇਦੀ ਜਿਹੜਾ ਇਹਦੇ ਵਿੱਚ ਉਹਨਾਂ ਨਾਲ ਰਲ ਕੇ ਤੇ ਕੋਸ਼ਿਸ਼ ਕਰਦਾ ਵੀ ਗਲਤ ਫੰਡ ਉਹਨਾਂ ਨੂੰ ਉਪਲਬਧ ਕਰਾਉਣ ਦੀ। ਅਸੀਂ ਇਹਦੇ ਵਾਸਤੇ ਵੀ ਕੋਸ਼ਿਸ਼ ਕੀਤੀ ਔਰ ਹਾਊਸ ਦੇ ਵਿੱਚ ਇਸ ਗੱਲ ਦਾ ਮਤਾ ਪਾਇਆ ਕਿ ਨਵਦੀਪ ਦੇ ਜਿਹੜੀਆਂ ਪਾਵਰਾਂ ਸੀਜ਼ ਕੀਤੀਆਂ ਜਾਣ, ਤਾਂ ਕਿ ਜਿਹੜਾ ਕੋਈ ਗਲਤ ਕੰਮ ਕਿਸੇ ਦੇ ਹੱਥੋਂ ਨਾ ਹੋ ਸਕੇ। ਮੈਂ ਤੁਹਾਨੂੰ ਇਹ ਗੱਲ ਫਖਰ ਨਾਲ ਕਹਿਣਾ, ਪਠਾਨਕੋਟ ਦੇ ਵਿੱਚ ਪੰਨਾ ਲਾਲ ਭਾਟੀਆ ਮੇਅਰ ਹੈ। ਮੈਂ ਕਿਸੇ ਵੀ ਵਾਰਡ ਦੇ ਕੌਂਸਲਰ ਨਾਲ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕਰਦਾ, ਕਿਉਂਕਿ ਮੈਂ ਵੀ ਕੌਂਸਲਰ ਤੋਂ ਹੀ ਇਸ ਕੁਰਸੀ ਤੇ ਪਹੁੰਚਿਆ। ਇਹ ਗੱਲ ਮੈਂ ਤੁਹਾਨੂੰ ਹੋਰ ਫਖਰ ਨਾਲ ਕਹਿਣਾ ਚਾਹੁੰਦਾ ਤੇ ਅਸੀਂ ਲਗਭਗ ਬਗੈਰ ਇਹਨਾਂ ਨੂੰ ਦੱਸਿਓ, ਕਿਉਂਕਿ ਮੀਟਿੰਗ ਥੋੜੀ ਲੇਟ ਹੋਈ ਹੈ, ਬਗੈਰ ਇਹਨਾਂ ਸਾਰਿਆਂ ਨੂੰ ਦੱਸਿਓ, ਕਮ ਸੇ ਕਮ ਵੀ ਚਾਹੇ ਉਹ ਬੀਜੇਪੀ ਦਾ ਕੌਂਸਲਰ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਹੈ, ਚਾਹੇ ਕਾਂਗਰਸ ਦਾ ਕੌਂਸਲਰ ਹੈ, ਉਹਨਾਂ ਦੇ ਕਹਿਣ ਤੋਂ ਬਿਨਾਂ ਹੀ 30-30, 35-35 ਲੱਖ ਰੁਪਏ ਦੇ, ਜੇ ਕਿਸੇ ਦਾ 25 ਲੱਖ ਦਾ ਕੰਮ ਹੈ, ਉਹਦਾ 25 ਲੱਖ ਦਾ ਪਾਇਆ, ਕਿਸੇ ਦਾ 35 ਲੱਖ ਉਹਦਾ 35 ਪਾਇਆ, ਕਿਸੇ ਦਾ 50 ਹੈ, ਉਹਦਾ 50 ਪਾਇਆ। ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਉਹਨਾਂ ਦੀ ਪ੍ਰਾਇਓਰਟੀ ਬਣਦੀ ਸੀ, ਉਹਨਾਂ ਸਾਰਿਆਂ ਨੂੰ ਅਸੀਂ ਪੂਰੇ ਫੰਡ ਉਪਲਬਧ ਕਰਾਏ ਆ, ਉਹਨਾਂ ਦੇ ਵਾਰਡਾਂ ਦੇ ਕੰਮ ਪਾਏ ਆ ਔਰ ਟੈਂਡਰ ਵੀ ਲੱਗ ਗਿਆ ਔਰ ਮੈਂ ਸਮਝਣਾ ਵੀ ਸ਼ਾਇਦ ਹਫ਼ਤੇ 10 ਦਿਨ ਚ ਵਰਕ ਆਰਡਰ ਵੀ ਇਸ਼ੂ ਹੋ ਜਾਣਗੇ।
ਸਰ, ਸ਼ਹਿਰ ਦੇ ਵਿੱਚ ਜਿਹੜੀ ਬਾਹਰੋਂ ਆਬਾਦੀ ਆ ਰਹੀ ਹੈ, ਉਹਨੂੰ ਵੀ
ਦੇਖੋ, ਉਹਦੇ ਬਾਰੇ ਆਪਣਾ ਸਾਡੇ ਮਾਨਨੀय ਇੱਥੋਂ ਦੇ ਜਿਹੜੇ ਐਟ ਪ੍ਰੈਜ਼ੈਂਟ ਐਮਐਲਏ ਸ਼੍ਰੀ ਅਸ਼ਵਨੀ ਸ਼ਰਮਾ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਬਿਲੋਂਗ ਕਰਦੇ ਆ, ਉਹਨਾਂ ਨੇ ਇਹਦਾ ਇਤਰਾਜ਼ ਜਤਾਇਆ ਵੀ ਕੋਈ ਸ਼ਹਿਰ ਦੇ ਵਿੱਚ ਰੇਹੜੀ ਔਰ ਫੜੀ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ ਆ। ਅਸੀਂ ਵੀ ਕਿਤੇ ਕਿਤੇ ਇਸ ਗੱਲ ਨੂੰ ਮੰਨਦੇ ਆ ਵੀ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਫੜੀ ਔਰ ਰੇਹੜੀ ਹੋ ਗਈ ਆ। ਅਸੀਂ ਉਹਦੇ ਕਿਹਾ ਵੀ 22 ਦੇ ਬਾਅਦ, 2022 ਤੋਂ ਬਾਅਦ ਜਿਹੜੇ ਲੋਕ ਸਾਡੇ ਪਠਾਨਕੋਟ ਚ ਆ ਕੇ ਵੱਸੇ ਆ, ਉਹਨਾਂ ਨੂੰ ਪ੍ਰੋਪਰ ਤੌਰ ਤੇ ਚੈੱਕ ਕੀਤਾ ਜਾਏ। ਅਗਰ ਉਹ ਸ਼ਹਿਰ ਦੇ ਹੈਗੇ ਤਾਂ ਉਹਨਾਂ ਨੂੰ ਅਲਾਉ ਕਰਾਂਗੇ। ਅਗਰ ਕੋਈ ਬਾਹਰੋਂ ਆ ਕੇ ਇੱਥੇ ਸਾਡੇ ਸ਼ਹਿਰ ਦੇ ਵਿੱਚ ਰਸ਼ ਪਾ ਰਿਹਾ, ਦੇਖੋ, ਬਹੁਤ ਸਾਰਾ ਹੀ ਡਲਹੌਜੀ ਰੋਡ ਤੇ ਚੱਲ ਜਾਈਏ, ਬਹੁਤ ਸਾਰੇ ਜਿਸ ਤਰ੍ਹਾਂ ਨਾਰੀਅਲ ਪਾਣੀ ਵਾਲੇ ਹੀ ਆ, ਔਰ ਉਹ ਕਰਦੇ ਕੀ ਆ, ਨਾਰੀਅਲ ਤੇ ਪਾਣੀ ਤੇ ਲੋਕਾਂ ਨੂੰ ਪਿਲਾ ਦਿੰਦੇ ਆ, ਮੁੜ ਨਾਰੀਅਲ ਉਹ ਰਾਤ ਨੂੰ ਬੰਨ੍ਹ ਕੇ ਕਦੀ ਟੋਇਆਂ 'ਚ ਸੁੱਟਦੇ ਨੇ, ਕਦੀ ਨਾਲਿਆਂ 'ਚ ਸੁੱਟਦੇ ਨੇ। ਇਸ ਤਰ੍ਹਾਂ ਉਹ ਗੰਦ ਪਾਉਂਦੇ ਆ, ਜਿਹਦੇ ਨਾਲ ਕਈ ਵਾਰੀ ਸਾਡੇ ਸੀਵਰੇਜ ਬਲੌਕ ਹੁੰਦੇ ਆ, ਸਾਡੇ ਨਾਲੇ ਬਲੌਕ ਹੁੰਦੇ ਆ। ਇਹਦੇ ਵਾਸਤੇ ਅਸੀਂ ਸਖਤ ਐਕਸ਼ਨ ਲੈਣ ਜਾ ਰਹੇ ਹਾਂ। ਉਹ ਹਾਊਸ 'ਚ ਅਸੀਂ ਪਾਸ ਕੀਤਾ। ਬਹੁਤ ਜਲਦੀ ਉਹਨਾਂ ਦੀ ਸਾਰਿਆਂ ਦੀ ਚੈਕਿੰਗ ਹੋਏਗੀ। ਜਿਹੜੇ ਪਠਾਨਕੋਟ ਦੇ ਰਹਿਣ ਵਾਲੇ ਲਾਗੇ ਛਾਗੇ ਦੇ ਵਸਨੀਕ ਹੋਣਗੇ, ਉਹਨਾਂ ਨੂੰ ਅਲਾਉ ਕਰਾਂਗੇ। ਜਿਹੜੇ ਬਾਹਰੋਂ ਆਣਗੇ, ਉਹਨਾਂ ਵਾਸਤੇ ਕੋਈ ਪਲਾਨ ਕਰਾਂਗੇ ਵੀ ਕਿਸ ਤਰ੍ਹਾਂ ਕਰਨਾ।
Sir, house
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.